ਤਾਂ ਪੰਜਾਬੀ ਗਾਇਕ Rajvir Jawanda ਦਾ ਬੀਤੇ ਦਿਨ ਬੱਦੀ ਦੇ ਵਿੱਚ ਬੇਹੱਦ ਭਿਆਨਕ ਹਾਦਸਾ ਹੁੰਦਾ ਹੈ। ਇਸ ਵੇਲੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ Rajvir Jawanda ਔਰ ਮੇਰੇ ਨਾਲ ਡਾਕਟਰ ਮਨਦੀਪ ਸੈਣੀ ਜੁੜੇ ਨੇ, ਫੋਰਟਿਸ ਹਸਪੀਟਲ ਲੁਧਿਆਣਾ ਤੋਂ ਨੇ ਔਰ ਸੀਨੀਅਰ MD ਨੇ ਮੈਡੀਸਨ ਦੇ। ਡਾਕਟਰ ਸਾਹਿਬ, ਥੋੜ੍ਹਾ ਜਿਹਾ ਤੁਹਾਡੇ ਤੋਂ ਸਮਝਣਾ ਚਾਹਾਂਗੇ ਕਿ ਜਦੋਂ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਨੇ, ਕਿਉਂਕਿ ਇਹ ਚੀਜ਼ ਕਹੀ ਜਾ ਰਹੀ ਹੈ ਕਿ ਸਿਰ ਤੇ ਬਹੁਤ ਸੱਟ ਲੱਗੀ ਹੈ, ਸਪਾਈਨ ਇੰਜਰੀ ਵੀ ਹੈ, ਕਿ ਕਿੰਨਾ ਕੁ ਸਰਵਾਈਵਲ ਚਾਂਸ ਹੁੰਦਾ ਹੈ, ਰਿਕਵਰੀ ਦਾ ਕੀ ਇਹਦੇ ਵਿੱਚ ਹੁੰਦਾ ਹੈ, ਕਿਵੇਂ ਰਿਕਵਰੀ ਹੋ ਸਕਦੀ ਹੈ?
ਤੇ ਬੇਦੀ ਜੀ ਦੇਖੋ, ਆਪਣੇ ਡਾਕਟਰਸ ਦੇ ਉੱਤੇ ਵੀ ਨਾ ਇੱਕ ਚੀਜ਼ ਬੈਠੀ ਹੋਈ ਹੈ ਜਿਹਨੂੰ ਦੇਖਿਆ ਕਿਸੇ ਨੇ ਨਹੀਂ, ਪਰ ਵਿਸ਼ਵਾਸ ਸਾਰਿਆਂ ਦਾ ਇੰਨਾ ਹੈਗਾ ਹਨਾ, ਤੋ ਸਾਰਿਆਂ ਦੇ ਅੱਗੇ ਅਰਦਾਸ ਉਸ ਪਰਮਾਤਮਾ ਅੱਗੇ ਹੀ ਹੈ ਜਿਹੜੀ ਡਾਕਟਰਾਂ ਤੋਂ ਉੱਤੇ ਵੀ ਦੀ ਚੀਜ਼ ਹੈਗੀ ਹੈ ਵੀ ਇਹ ਭਰਾ ਸਾਡਾ ਜਲਦੀ ਤੋਂ ਜਲਦੀ ਤੰਦਰੁਸਤ ਹੋਵੇ।
ਡਾਕਟਰ ਸਾਹਿਬ, ਸਰਵਾਈਵਲ ਦੀ ਜੇ ਗੱਲ ਕੀਤੀ ਜਾਵੇ, ਕਿਉਂਕਿ ਇਹ ਗੱਲ ਕਹੀ ਜਾ ਰਹੀ ਹੈ ਕਿ ਬਹੁਤ ਗੁੱਝੀਆਂ ਸੱਟਾਂ ਨੇ, ਸਿਰ ਦੀ ਸੱਟ ਹੈ, ਨੈਕ ਇੰਜਰੀ ਵੀ ਹੈ, ਸਪਾਈਨ ਦੇ ਉੱਤੇ ਵੀ ਜਿਹੜੀ ਇੰਜਰੀ ਹੋਈ ਹੈ, ਜੇ ਤੁਸੀਂ ਥੋੜ੍ਹਾ ਜਿਹਾ ਦੱਸ ਸਕੋ ਕਿ।
ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼, ਮੈਂ ਪੰਜਾਬੀ 'ਚ ਇੱਕ ਲੇਮੈਨ ਦੇ ਸ਼ਬਦਾਂ ਦੇ ਵਿੱਚ, ਮੈਡੀਕਲ ਟਰਮਸ 'ਚ ਮੈਂ ਜੇ ਗੱਲ ਕਰੂੰਗਾ ਹਨਾ, ਉਹ ਆਮ ਲੋਕਾਂ ਨੂੰ ਸਮਝ ਤੋਂ ਬਾਹਰਲੀਆਂ ਗੱਲਾਂ ਹੈਗੀਆਂ। ਮੈਂ ਐਜ਼ ਏ ਲੇਮੈਨ ਦੀ ਗੱਲ ਕਰਦਾ ਵੀ ਆਪਣੀ ਰੀੜ੍ਹ ਦੀ ਹੱਡੀ ਹੈ ਕੀ। ਜਿਹੜੀ ਸਾਡੀ ਰੀੜ੍ਹ ਦੀ ਹੱਡੀ ਦੇ ਮਣਕੇ ਹੈ ਉਹ ਕਈ ਪਾਰਟਸ 'ਚ ਡਿਵਾਈਡ ਹੈ, ਜਿਵੇਂ ਸਰਵਾਈਕਲ ਰੀਜਨ ਹੈ, ਥੋਰੈਸਿਕ ਰੀਜਨ ਹੈ, ਲੰਬਰ ਰੀਜਨ ਹੈ, ਸੇਕਰਲ ਰੀਜਨ ਹੈ, ਠੀਕ ਹੈ ਜੀ। ਜਿਹੜੀ ਸਰਵਾਈਕਲ ਰੀਜਨ ਹੈਗੀ ਹੈ, ਸਰਵਾਈਕਲ ਰੀਜਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਆਪਣੀ ਧੌਣ ਦੇ ਜਿਹੜੇ ਮਣਕੇ ਹੈ ਹਨਾ, ਆਪਣੀ ਗਰਦਨ ਦੇ ਮਣਕੇ ਹੈ, ਉਹਨਾਂ ਨੂੰ ਆਪਾਂ ਸਰਵਾਈਕਲ ਰੀਜਨ ਕਹਿ ਦਿੰਦੇ ਹਾਂ। ਜਿਹੜੇ ਆਪਣੇ ਸਰਵਾਈਕਲ ਜਿਹੜੀ ਸਪਾਈਨ ਦੇ ਮਣਕੇ ਹੈਗੇ ਉਹ C7 ਤੱਕ ਆਪਾਂ ਮੰਨਦੇ ਹਾਂ, 7 ਆਪਾਂ ਮਣਕੇ ਮੰਨਦੇ ਹਾਂ ਉੱਪਰਲੇ ਜਿਹੜੇ ਸਰਵਾਈਕਲ ਦੇ ਹੈ। ਉਸ ਤੋਂ ਬਾਅਦ ਥੋਰੈਸਿਕ ਦੇ ਹੈਗੇ 12, ਲੰਬਰ ਦੇ ਹੈਗੇ 5 ਤੇ ਸੈਕਰਲ ਏਰੀਆ ਦੇ 5 ਮਣਕੇ ਹੈਗੇ ਹੈ, ਠੀਕ ਹੈ ਜੀ। ਜਿਹੜੇ ਆਪਣੇ C1 to C5 ਹੈਗੇ ਸਰਵਾਈਕਲ ਰੀਜਨ ਦੇ, ਇਹ ਸਾਡੀ ਇਹ ਜਿਹੜੀ ਇਹਦੇ ਵਿੱਚ ਹੁਣ ਜਿਹੜੇ ਮਣਕੇ ਹੈ ਉਹਨਾਂ ਦੇ ਵਿੱਚੋਂ ਸਾਡੀ ਸਪਾਈਨਲ ਕਾਰਡ ਜਾ ਰਹੀ ਹੈ, ਠੀਕ ਹੈ। ਜਿਹੜੀ ਥੋਰੈਸਿਕ, ਲੰਬਰ ਤੇ ਸੇਕਰਲ ਥੱਲੇ ਵਾਲੇ ਤਿੰਨ ਮਣਕੇ ਆ, ਉਹਨਾਂ 'ਚ ਆਪਣੇ ਕਿਤੇ ਵੀ ਸੱਟ ਵੱਜੇਗੀ ਤਾਂ ਜਾਨ ਦਾ ਖਤਰਾ ਘੱਟ ਹੁੰਦਾ ਹੈਗਾ। ਉਹਦਾ ਕਾਰਨ ਇਹ ਹੈ, ਇਹ ਮਣਕੇ ਸਾਡੇ ਆਪਣੀ ਬਾਹਾਂ 'ਚ, ਛਾਤੀ 'ਚ, ਪੇਟ 'ਚ, ਬਲੈਡਰ ਤੇ ਲੱਤਾਂ ਦੇ ਵਿੱਚ ਨਸਾਂ ਦੀ ਸਪਲਾਈ ਕਰਦੇ ਆ। ਵੀ ਇਹ ਮਣਕਿਆਂ 'ਚ ਸੱਟ ਵੱਜੇਗੀ, ਵੱਧ ਤੋਂ ਵੱਧ ਸਾਡੇ ਪਿਸ਼ਾਬ ਦੀ ਥੈਲੀ ਲੱਗ ਜੇਗੀ, ਲੱਤਾਂ ਆਪਣੀਆਂ ਕੰਮ ਨਹੀਂ ਕਰਨਗੀਆਂ, ਪਰ ਜਾਨ ਨੂੰ ਇੰਨਾ ਨੁਕਸਾਨ ਨਹੀਂ ਹੁੰਦਾ ਹੈਗਾ। ਜਿਹੜੇ ਸਾਡੇ ਸਰਵਾਈਕਲ ਦੇ ਮਣਕੇ ਹੈਗੇ ਉੱਪਰਲੇ C1 to C5, ਹੁਣ ਮੈਂ ਪੰਜਾਬੀ 'ਚ ਦੱਸਾਂ, ਸਾਡੇ ਜਿਹੜੇ ਆਹ ਹੈਗੇ ਲਿਗਾਮੈਂਟ, ਇਹਨਾਂ ਨੂੰ ਬੰਨ੍ਹ ਕੇ ਰੱਖਦੇ ਆ, ਠੀਕ ਹੈ।
ਜੀ।
ਰੱਸੀਆਂ ਹੁੰਦੀਆਂ ਪਤਲੀਆਂ, ਇਹ ਮਣਕਿਆਂ ਨੂੰ ਬੰਨ੍ਹ ਕੇ ਰੱਖਦੀਆਂ। ਉਹ ਦੋ ਰੱਸੀਆਂ ਦਾ ਨਾਮ ਹੈਗਾ ਐਂਟੀਰੀਅਰ ਲੌਂਗੀਟਿਊਡਨਲ ਤੇ ਪੋਸਟੀਰੀਅਰ ਲੌਂਗੀਟਿਊਡਨਲ, ਹਨਾ। ਇਹ ਰੱਸੀਆਂ ਨੇ ਇਹਨਾਂ ਨੂੰ ਆਪਣੀ ਥਾਂ ਬੰਨ੍ਹ ਕੇ ਰੱਖਣਾ ਹੈਗਾ। ਜਦੋਂ ਵੀ ਇਹ ਮਣਕਿਆਂ ਦੇ ਵਿੱਚੋਂ ਸਾਡੀ ਸਪਾਈਨਲ ਕੋਰਡ ਜਾਂਦੀ ਹੈ, ਸਾਰੀਆਂ ਨਸਾਂ ਜਾਂਦੀਆਂ ਹੈਗੀਆਂ, ਠੀਕ ਹੈ। ਤੇ ਜਦੋਂ ਵੀ ਆਪਣੇ ਝਟਕਾ ਲੱਗਣਾ ਹੈ, ਮੰਨ ਲਓ ਆਪਣਾ ਗਰਦਨ ਨੂੰ ਝਟਕਾ ਵੱਜਿਆ, ਆਪਣਾ ਸਿਰ ਥਾਂ ਵੱਜਿਆ, ਥੱਲੇ ਵੱਜਿਆ, ਤੇ ਇਹ ਮਣਕਿਆਂ ਦੀ ਦੋ ਤਰ੍ਹਾਂ ਦੀ ਇੰਜਰੀ ਹੁੰਦੀ ਹੈ, ਟ੍ਰਾਂਜੀਸ਼ਨਲ ਤੇ ਰੋਟੇਸ਼ਨਲ।
ਜੀ।
ਟ੍ਰਾਂਜੀਸ਼ਨਲ ਮਤਲਬ ਹੁੰਦਾ ਮਣਕੇ ਅੱਗੇ ਪਿੱਛੇ ਹੋ ਗਏ, ਰੋਟੇਸ਼ਨਲ ਮਤਲਬ ਹੋ ਗਿਆ ਵੀ ਮਣਕਾ ਇੱਕ ਦੇ ਉੱਤੇ ਇੱਕ ਚੜ੍ਹ ਗਿਆ, ਹਾਂਜੀ।
ਘੁੰਮ ਗਏ।
ਸੋ ਇਹਦੇ ਵਿੱਚੋਂ ਜਿਹੜੀ ਆਪਣੀ ਨਸਾਂ ਜਾਂਦੀ ਹੈ ਨਾ, ਉਹ C1 to C4 ਦੇ ਵਿੱਚ ਜਿਹੜੀ ਨਸਾਂ ਜਾਂਦੀਆਂ ਉਹਨੂੰ ਫਰੈਨਿਕ ਨਰਵ ਰੂਟਸ ਕਹਿੰਦੇ ਆ। ਇੱਕ ਨਸਾਂ ਦਾ ਨਾਮ ਹੈ ਫਰੈਨਿਕ ਨਰਵ, C3 to C5 ਮਣਕਿਆਂ ਦੇ ਵਿੱਚੋਂ।
ਜੀ।
ਜਦੋਂ ਇਹ ਮਣਕਿਆਂ ਦੀ ਇੰਜਰੀ ਹੋਣੀ ਹੈ, ਇਹ ਜਿਹੜੀ ਨਰਵ ਰੂਟਸ ਹੈ ਸਾਡੇ ਡਾਇਫਰਾਮ, ਡਾਇਫਰਾਮ ਇੱਕ ਮਸਲ ਦਾ ਨਾਮ ਹੈਗਾ, ਹਨਾ, ਜਿਹੜੇ ਸਾਡੇ ਲੰਗਸ ਤੋਂ ਥੱਲੇ ਹੁੰਦੇ ਹੈਗੇ ਆ, ਤੇ ਇੰਟਰਕੋਸਟਲ ਮਸਲ ਜਿਹੜੇ ਸਾਡੇ ਫੇਫੜਿਆਂ ਦੇ ਮਸਲ ਹੈ, ਜਿਹੜੀ ਸਾਡੀ ਸਾਹ ਲੈਣ ਦੀ ਸ਼ਕਤੀ ਨੂੰ ਸਾਹ ਲੈਣ ਦੇ ਜਿਹਨਾਂ ਨਾਲ ਆਪਾਂ, ਜਿਹੜੇ ਮਸਲ ਸਾਡੇ ਸਾਹ ਲੈਣ ਦੇ ਕੰਮ ਆਉਂਦੇ ਆ। ਜਦੋਂ ਇਹ ਮਣਕਿਆਂ ਦੀ ਇੰਜਰੀ ਹੁੰਦੀ ਹੈ, ਸਾਡੇ ਫਰੈਨਿਕ ਨਰਵਜ਼ ਇਹ ਡੈਮੇਜ ਹੁੰਦੀਆਂ ਨੇ ਤੇ ਸਾਡੇ ਜਿਹੜੀ ਇਹਦੇ ਡਾਇਫਰਾਮ ਦੀ ਤੇ ਮਸਲ ਦੀ ਸਪਲਾਈ ਬੰਦ ਹੋ ਜਾਂਦੀ ਹੈ। ਸੋ
ਡਾਕਟਰ ਸਾਹਿਬ, ਮੈਂ ਇੱਕ ਚੀਜ਼ ਥੋੜ੍ਹੀ ਜਿਹੀ ਇਹ ਚੀਜ਼ ਜਾਣਨੀ ਚਾਹਾਂਗਾ, ਜਿਸ ਤਰ੍ਹਾਂ ਦੀਆਂ ਚਰਚਾਵਾਂ ਸੀ ਕਿ ਕੁਝ ਕਹਿ ਰਹੇ ਸੀਗੇ ਕਿ ਬ੍ਰੇਨ ਡੈਡ, ਕਿ ਦਿਲ ਚੱਲ ਰਿਹਾ, ਇਦਾਂ ਦੀਆਂ ਚਰਚਾਵਾਂ ਹੁੰਦੀਆਂ ਨੇ। ਹਾਲਾਂਕਿ ਇਹਦਾ ਅਥੈਂਟੀਕੇਸ਼ਨ ਤਾਂ ਕੁਝ ਨਹੀਂ ਆ, ਪਰ ਜੇ ਥੋੜਾ ਜਿਹਾ ਇੱਕ ਇਨ ਜਨਰਲ ਆਪਾਂ ਸਮਝਣਾ ਚਾਹੀਏ, ਜਿਹੜੇ ਇਸ ਤਰ੍ਹਾਂ ਦੇ ਬੜੇ ਬੜੇ ਖਤਰਨਾਕ ਹਾਦਸੇ ਹੁੰਦੇ ਨੇ, ਸਰਵਾਈਵਲ ਚਾਂਸ ਹੁੰਦਾ ਵਾ ਜੇ ਸਿਰ ਤੇ ਕੋਈ ਗੁੱਝੀ ਸੱਟ ਹੋਵੇ ਜਾਂ ਨੈਕ ਇੰਜਰੀ ਹੋਵੇ?
ਦੇਖੋ, ਜਦੋਂ ਨੈਕ ਇੰਜਰੀ ਹੋਵੇ ਨਾ, ਜੇ ਤਾਂ ਉਹ ਪਾਰਸ਼ੀਅਲ ਹੈ, ਫਿਰ ਆਪਾਂ ਸਰਜਰੀ ਕਰਕੇ ਆਪਣੇ ਮਣਕੇ ਕਰੈਕਟ ਕਰ ਸਕਦੇ ਹਾਂ ਤੇ ਆਪਣੀ ਨਸਾਂ ਦੀ ਜਗ੍ਹਾ ਬਣਾ ਸਕਦੇ ਹੈਗੇ ਆ।
ਕਿਉਂਕਿ ਰਾਜਵੀਰ ਹੋਰਾਂ ਦੀ ਅਜੇ ਕੋਈ ਸਰਜਰੀ ਵਗੈਰਾ ਦੀ ਨਹੀਂ ਕੋਈ ਇਦਾਂ ਦੀ ਰਿਪੋਰਟ ਹੈਗੀ।
ਹਜੇ ਤਾਂ ਸਰਜਰੀ ਬੇਦੀ ਸਾਹਿਬ ਪੋਸੀਬਲ ਨਹੀਂ ਹੈਗੀ, ਕਿਉਂਕਿ ਉਹਨਾਂ ਦਾ ਦੋ ਵਾਰੀ ਨਾ CPR, ਜੋ ਮੈਂ ਨਿਊਜ਼ 'ਚ ਸੁਣਿਆ ਹੈਗਾ
ਜੀ, ਦੋ ਵਾਰ ਹਾਰਟ ਅਟੈਕ ਦੀ ਗੱਲ ਕਹੀ ਜਾ ਰਹੀ ਹੈ।
ਅਰੈਸਟ, ਹਾਰਟ ਅਟੈਕ ਅੱਡ ਚੀਜ਼ ਹੁੰਦੀ ਵੀ ਹਾਰਟ ਦੀਆਂ ਨਸਾਂ ਬਲੌਕ ਹੋ ਗਈਆਂ, ਉਹਨੂੰ ਆਪਾਂ ਹਾਰਟ ਅਟੈਕ ਕਹਿੰਦੇ ਆ। ਉਹਨਾਂ ਨੂੰ ਕਾਰਡੀਅਕ ਅਰੈਸਟ ਹੋਇਆ ਵੀ ਹਾਰਟ ਨੇ ਚੱਲਣਾ ਬੰਦ ਕਰਤਾ, ਫਿਰ CPR ਆਪਾਂ ਝਟਕਿਆਂ ਨਾਲ ਹਾਰਟ ਨੂੰ ਚਲਾਉਂਦੇ ਆ, ਦੋ ਵਾਰੀ ਰਿਵਾਈਵ ਕੀਤੇ ਹੈਗੇ ਆ।
ਜੀ।
ਹੁਣ ਜਿੰਨੀ ਦੇਰ ਤੱਕ ਹਾਰਟ ਬੰਦ ਰਿਹਾ ਹੈਗਾ ਤੇ ਸਾਡੇ ਦਿਮਾਗ ਨੂੰ ਖੂਨ ਨਹੀਂ ਮਿਲਿਆ, ਹਾਈਪੋਕਸਿਕ ਬ੍ਰੇਨ ਇੰਜਰੀ ਕਹਿੰਦੇ ਆ ਆਪਾਂ, ਦਿਮਾਗ ਨੂੰ ਖੂਨ ਨਾ ਮਿਲਣ ਕਰਕੇ ਦਿਮਾਗ ਨਹੀਂ ਕੰਮ ਕਰਦਾ ਹੈਗਾ, ਜਿਹਨੂੰ ਆਪਾਂ ਪੰਜਾਬੀ 'ਚ ਕਈ ਕਹਿ ਦਿੰਦੇ ਵੀ ਪੇਸ਼ੈਂਟ ਕੋਮਾ 'ਚ ਚਲਾ ਗਿਆ, ਵੀ ਸਾਹ ਚੱਲਦੇ ਆ, ਦਿਲ ਚੱਲਦਾ, ਪਰ ਮਰੀਜ਼ ਕੋਮਾ 'ਚ ਚਲਾ ਗਿਆ।
ਉਹ ਹੁਣ ਉਹਦੀ ਇੰਪੋਰਟੈਂਸ ਹੈ ਵੀ ਹਾਰਟ ਕਿੰਨੀ ਦੇਰ ਤੱਕ ਬੰਦ ਰਿਹਾ, ਤਾਂ ਉਹਦੇ ਨਾਲ ਬ੍ਰੇਨ ਇੰਜਰੀ ਹੁੰਦੀ ਹੈਗੀ ਹੈ। ਪਰ ਬ੍ਰੇਨ ਡੈਥ ਤੇ ਇਨਸਾਨ ਦੀ ਡੈਥ ਦੋਨੋਂ ਅੱਡ ਅੱਡ ਚੀਜ਼ ਹੈ, ਠੀਕ ਹੈ। ਜਿਹੜੀ ਆਪਣੀ ਇਹ ਮਣਕਿਆਂ ਦੀ ਇੰਜਰੀ ਹੁੰਦੀ ਹੈਗੀ, ਉਹਦੇ ਵਿੱਚ ਕਈਆਂ ਨੂੰ ਨਿਊਰੋਜੈਨਿਕ ਸ਼ੌਕ ਹੁੰਦਾ ਹੈਗਾ ਵੀ ਆਪਣੇ ਜਿਹੜੇ ਸਿੰਪਥੈਟਿਕ ਟੋਨਸ ਹੁੰਦੀਆਂ ਹੈਗੀਆਂ, ਮਸਲ ਦੀ ਟੋਨਸ ਜਿਹੜੀ ਨਸਾਂ ਲੈ ਕੇ ਜਾਂਦੀਆਂ, ਉਹ ਹਾਰਟ ਦੇ ਮਸਲ ਦੀ ਟੋਨਸ ਖਤਮ ਹੋ ਜਾਂਦੀ ਹੈਗੀ, ਤਾਂ ਕਾਰਡੀਅਕ ਅਰੈਸਟ ਜਿਹੜਾ ਇਹ ਆਪਣੇ ਵੀਰ ਨੂੰ ਹੋਇਆ ਕਾਰਡੀਅਕ ਅਰੈਸਟ, ਉਹ ਨਿਊਰੋਜੈਨਿਕ ਸ਼ੌਕ ਕਾਰਨ ਤੇ ਬ੍ਰੇਨ ਸਟੈਮ ਇੰਜਰੀ, ਜਿਹੜੀ ਆਪਣੇ ਦਿਮਾਗ ਨੂੰ ਆਪਾਂ ਕਹਿੰਦੇ ਨਾ ਵੀ ਦਿਮਾਗ ਦੀ ਬ੍ਰੇਨ ਸਟੈਮ ਕਹਿੰਦੇ ਹੈਗੇ, ਛੋਟਾ ਦਿਮਾਗ ਪੰਜਾਬੀ 'ਚ ਕਹਿ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ
ਉਹ ਸਾਰੀ ਸਪਲਾਈ ਕਰਦੀ ਹੈ ਸਾਡੇ ਰੈਸਪੀਰੇਟਰੀ ਮਸਲ, ਸਾਹ ਵਾਲੇ ਮਸਲ ਤੇ ਹਾਰਟ ਵਾਲੇ ਮਸਲ ਨੂੰ।
ਤੇ ਡਾਕਟਰ ਸਾਹਿਬ, ਇਹ ਆਬਜ਼ਰਵੇਸ਼ਨ ਦਾ ਵੀ ਕੋਈ ਟਾਈਮ ਪੀਰੀਅਡ ਹੁੰਦਾ, ਜਿਵੇਂ 48 ਘੰਟੇ ਜਾਂ 36 ਘੰਟੇ, ਜਿਵੇਂ ਕਹਿੰਦੇ ਆ ਕਿ ਬਹੁਤ ਕ੍ਰਿਟੀਕਲ ਹੁੰਦੇ ਨੇ। ਇਹ ਮੰਨਿਆ ਜਾਵੇ ਕਿ ਰਿਕਵਰੀ ਦੇ ਜੇ ਤੁਸੀਂ ਓਵਰਆਲ ਦੇਖੋ, ਜਿਵੇਂ ਜਨਰਲ ਪੁੱਛਾਂ ਤੁਹਾਨੂੰ ਇੱਕ ਐਜ਼ ਅ ਡਾਕਟਰ ਦੇ ਤੌਰ ਤੇ, ਤੁਹਾਨੂੰ ਲੱਗਦਾ ਕਿ ਜਿੰਨਾ ਕੁ ਸੁਣ ਪਾ ਰਹੇ ਹੋ ਜਾਂ ਦੇਖ ਪਾ ਰਹੇ ਹੋ ਕਿ ਕੁਝ ਰਿਕਵਰੀ ਦੇ ਚਾਂਸਸ ਨੇ?
ਬਿਲਕੁਲ, ਜੇ ਮੈਨੂੰ ਹਜੇ ਉਹਨਾਂ ਦੀ ਪੂਰੀ ਕੰਡੀਸ਼ਨ ਦੇ ਬਾਰੇ ਨਹੀਂ ਪਤਾ ਵੀ ਉਹਨਾਂ ਦੇ ਕਿਹੜੇ ਮਣਕਿਆਂ 'ਚ ਇੰਜਰੀ, ਬ੍ਰੇਨ ਸਟੈਮ 'ਚ ਜਾਂ ਸਰਵਾਈਕਲ ਦੇ ਕਿਹੜੇ ਮਣਕਿਆਂ 'ਚ ਇੰਜਰੀ ਹੈਗੀ ਹੈ। ਜੇ ਉਹ ਕੰਪਲੀਟ ਇੰਜਰੀ ਹੈ ਬੇਦੀ ਜੀ, ਤੇ ਸਰਵਾਈਵਲ ਦੇ ਚਾਂਸ ਆਪਾਂ ਕਹਿ ਲਈਏ ਵੀ ਆਪਣੇ 1 ਤੋਂ 5% ਵੀ ਬੜੇ ਨੈਗਲੀਜੀਬਲ ਹੈਗੇ ਆ, ਠੀਕ ਹੈ। ਜੇ ਉਹ ਪਾਰਸ਼ੀਅਲ ਇੰਜਰੀ ਹੈਗੀ ਹੈ, ਆਪਣੀ ਇਹ ਏਰੀਆਜ਼ ਨਹੀਂ ਇਨਵੋਲਵਡ ਹੈਗੇ, ਤਾਂ ਸਰਵਾਈਵਲ ਦੇ ਚਾਂਸਸ ਆਪਣੇ ਬਹੁਤ ਵਧੀਆ ਤੇ ਵੱਧ ਜਾਂਦੇ ਆ ਆਫਟਰ ਸਰਜਰੀ। ਪਰ ਜਿਵੇਂ ਆਪਣੇ ਦੋ ਵਾਰੀ ਆਪਣੇ ਕਾਰਡੀਅਕ ਅਰੈਸਟ ਹੋਇਆ ਹੈਗਾ ਹਨਾ, ਪਰ ਇਹ ਚੀਜ਼ਾਂ ਮਤਲਬ ਇੰਨੀਆਂ ਅੱਛੀਆਂ ਨਹੀਂ ਹੈਗੀਆਂ, ਪਰ ਸਾਰਿਆਂ ਦੀ ਅਰਦਾਸ ਹੈ ਪਰਮਾਤਮਾ ਅੱਗੇ ਹਨਾ ਵੀ ਆਪਣੀ ਇਹ ਅਰਦਾਸਾਂ ਕੰਮ ਆਉਂਦੀ ਹੈ। ਆਪਣੇ ਗੁਰਦੁਆਰਿਆਂ 'ਚ ਆਪਣੇ ਬਹੁਤ ਤਾਕਤ ਹੈ, ਸੋ ਸਾਰਿਆਂ ਦੀ ਅਰਦਾਸ ਕਿਤੇ ਨਾ ਕਿਤੇ।
ਬਿਲਕੁਲ, ਬਹੁਤ ਬਹੁਤ ਧੰਨਵਾਦ ਮਨਦੀਪ ਜੀ ਸਾਡੇ ਨਾਲ ਜੁੜਨ ਦੇ ਲਈ, ਗੱਲਬਾਤ ਕਰਨ ਦੇ ਲਈ। ਡਾਕਟਰ ਮਨਦੀਪ ਸੈਣੀ ਜੁੜੇ ਸੀ ਫੋਰਟਿਸ ਲੁਧਿਆਣਾ।